ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਆਏ ਟਾਈਮ ਟੂ ਟਾਈਮ ਕੱਢਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਔਰ ਦਿਰਵਿੰਦਰ ਭਾਜੀ सोनू ਜੀ ਉਹਨਾਂ ਦੀ ਟੀਮ ਸੰਦੀਪ ਭਾਈ ਔਰ ਸਾਰੇ ਸੱਜਣ ਮਿੱਤਰ ਜਿੰਨੇ ਵੀ ਆਏ ਹੋ ਸਾਡੇ ਸਿਰ ਦਾ ਤਾਜ ਹੋ ਸੋ ਅੱਜ ਇਕੱਠੇ ਹੋਣ ਦਾ ਮਕਸਦ ਤੁਹਾਨੂੰ ਪਤਾ ਹੀ ਹੈ ਕਿ ਗੀਤ ਆ ਰਿਹਾ ਆਪਣਾ ਨਵਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ ਬੰਦਾ ਠੀਕ ਹੈ ਸਰ ਅੱਜ ਗਲਾ ਮੇਰਾ ਠੀਕਾ ਹਾਂ ਜੀ ਗਲਾ ਇੱਕ ਵੀਡੀਓ ਬਣਾਉਣੀ ਸੀ ਉਹ ਵਾਇਸ ਨਹੀਂ ਨਿਕਲੀ ਸੀ ਮਗਾ ਦੀ ਜਿਹੜੀ ਨਿਕਲਦੀ ਨਾ ਨਹੀਂ ਨਹੀਂ ਆਵਾਜ਼ ਨਹੀਂ ਉਹ ਤਾਂ ਜਿਹੜਾ ਇੱਕ ਸੀਗਾ ਵੀਡੀਓ ਬਣਾਇਆ ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ ਠੀਕ ਹੈ ਉੱਥੋਂ ਹੀ ਕਿਉਂਕਿ ਉਹ ਐਕਚੁਅਲੀ ਜਿਹੜੇ ਆ ਸੋਸ਼ਲ ਮੀਡੀਆ ਵਾਲੇ ਸੱਜਣ ਮਿੱਤਰ ਨੇ ਤੁਹਾਡੇ ਵਰਗੇ ਪਿਆਰੇ ਹਨ ਉਹ ਫਿਰ ਕੁਛ ਨਾ ਕੁਛ ਅੱਜਕੱਲ ਸਿੱਧੀ ਗੱਲ ਚੱਲਦੀ ਨਹੀਂ ਤੇ ਪੁੱਠੀ ਗੱਲ ਜ਼ਿਆਦਾ ਚੱਲਦੀ ਹੈ ਉਹ ਐਕਚੁਅਲੀ ਗੱਲ ਇਹ ਸੀ ਕਿ ਗਾਣਾ ਮੈਂ ਸਟੇਜ ਤੇ ਗਾ ਰਿਹਾ ਸੀਗਾ ਤੇ ਆਹ ਦਾ ਪ੍ਰੋਗਰਾਮ ਸੀ ਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਪਰਫਾਰਮ ਕਰਦੇ ਆ ਤਾਂ ਸਾਨੂੰ ਆਉਂਦਾ ਵੀ ਜਦੋਂ ਜੋੜੀ ਨੱਚਦੀ ਹੈ ਉਦੋਂ ਅਸੀਂ ਕਪਲ ਡਾਂਸ ਕਰੀਏ ਹਨਾ ਉਹਨਾਂ ਨੂੰ ਵੀ ਬੰਦਾ ਬਾਹਰੋਂ ਆਇਆ ਪੜਿਆ ਲਿਖਿਆ ਤੇ ਪਰ ਉਹ ਸੀਗਾ ਵਿਚਾਰਾ ਥੋੜਾ ਜਿਹਾ ਦੇਸੀ ਉਹ ਕਹਿੰਦਾ ਵੀ ਨਹੀਂ ਮੈਂ ਭੰਗੜੇ ਵਾਲਾ ਗਾਣਾ ਲਾਉਣਾ ਮਤਲਬ ਤੈਨੂੰ ਇਹ ਕਲਾ ਮ ਆਤਾ ਹੈ ਤੁਹਾਡੇ ਵਰਗਿਆਂ ਦੀ ਕਿੱਦਾਂ ਹੋਈ ਮੈਂ ਵੀ ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ ਤੇ ਮੈਂ ਆਖਿਆ ਵੀ ਥੋੜੇ ਜਿਹਾ ਵਿਆਹ ਗਾਣਾ ਚੱਲ ਲੈਣ ਦੇ ਫੇਰ ਆਪਾਂ ਉਹ ਕਰਦੇ ਆ ਤੇ ਉਹ ਬਾਰ-ਬਾਰ ਬੰਦਾ ਕਹਿੰਦਾ ਸੀ ਵੀ ਨਹੀਂ ਬੰਦ ਕਰਦੇ ਬੰਦ ਕਰਦੇ ਤੇ ਉਹਨੇ ਥੋੜੀ ਜੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ ਲਾੜੇ ਨੇ ਕਰਤਾ ਪ੍ਰੋਗਰਾਮ ਬੰਦ ਤੇ ਉਹ ਵੀਡੀਓ ਵਾਇਰਲ ਹੋ ਗਈ ਤੇ ਉਹਦੇ ਨਾਲ ਕੰਮ ਤੇ ਅਸਰ ਪੈਂਦਾ ਕਿਉਂਕਿ ਜਿਨ੍ਹਾਂ ਨੇ ਕ੍ਰੋਮ ਬੋਕ ਕੀਤਾ ਸੀ ਉਹਨਾਂ ਨੂੰ ਦੇਖਣ ਲੱਗ ਜਾਂਦਾ ਵੀ ਖੰਡੀ ਸੱਚੀ ਹੈ ਐਦਾਂ ਹੋ ਗਿਆ ਸੋ ਇਹ ਗਾਣਾ ਜਵਾਬ ਦੇ ਦੂ ਸਾਰੀਆਂ ਗੱਲਾਂ ਦਾ ਇਹ ਇਹ ਉਸੇ ਵਾਸਤੇ ਹੀ ਆ ਕਿ ਜਿਹੜਾ ਇਹ ਗਾਣਾ ਪਾਸੀ ਕੱਢਿਆ ਇਹ ਉਸ ਕੋਸ ਇਨਸਿਫੀਐਂਟ ਦਾ ਜਵਾਬ ਹੈ ਤੁਹਾਡਾ ਨਹੀਂ ਮਤਲਬ ਸਪੈਸ਼ਲ ਤਾਂ ਨਹੀਂ ਹੈਗਾ ਉਹਦੇ ਵਾਸਤੇ ਕੋਈ ਗਾਣਾ ਜਵਾਬ ਨਹੀਂ ਹੈਗਾ ਪਰ ਜਿਵੇਂ ਜਿੰਨੀਆਂ ਕਿ ਬਹੁਤ ਜ਼ਿਆਦਾਤਰ ਮੈਂ ਨੂੰ ਬਾਬੇ ਦੀ ਕਿਰਪਾ ਨਾਲ ਮੈਂ ਕਿਸੇ ਕੰਟਰੋਵਰਸੀ ਵਿੱਚ ਫਸਿਆ ਨਹੀਂ ਕਿਸੇ ਗੱਲ 'ਚ ਨਹੀਂ ਆਇਆ ਸਾਫ਼ ਸੁਥਰਾ ਜਿਹਾ ਕੰਮ ਕਰੀਦਾ ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਹੁੰਦੇ ਨੇ ਨਾ ਉਹ ਕਿਤੇ ਨਾ ਕਿਤੇ ਉਂਗਲ ਲਾ ਦਿੰਦੇ ਨੇ ਇੱਕ ਪਿਆਰ ਕਰਨ ਦਾ ਤਰੀਕਾ ਹਾਂ ਤੇ ਫਿਰ ਉਹ ਇਹਦੇ 'ਚ ਕੁਝ ਕੁ ਗੱਲਾਂ ਸੀਗੀਆਂ ਕੁਝ ਗਾਣਾ ਉਸ ਟਾਈਮ ਦਾ ਬਣਿਆ ਹੋਇਆ ਸੀਗਾ ਸੋ ਫਿਰ ਤਾਂ ਕਰਕੇ ਇਹ ਹੁਣ ਰਿਲੀਜ਼ ਕੀਤਾ ਜੀ ਇਸ ਗਾਣੇ ਨੂੰ ਸਰਬੂਤ ਕਿਸੇ ਹੀ ਦਾ ਹੈ ਜਾਂ ਮੈਡਮ ਦਾ ਵੀ ਮੇਕ ਹੈ ਕਿ ਲਗੋਣਾ ਨਹੀਂ ਡਿਊਟ Song ਹੈ ਜੀ ਪ੍ਰੋਪਰ ਹਾਂਜੀ ਇੱਕ ਲਿਖਿਆ ਕਿ ਨਾਲ ਰਾਇਆ ਜੀ ਗੀਤ ਦਾ ਬੋਲ ਦੱਸ ਦੇ ਕੀ ਬੋਲ ਗਾਣਾ ਹੈ ਟਾਈਟਲੇ ਦਾ ਰੀਸ ਤਾਂ ਜੱਟ ਦੀ ਹੁੰਦੀ ਨਹੀਂ ਨੋਟ ਕਮਾਉਂਦੇ ਭੰਡ ਭੰਡ ਕੇ ਹੁਣ ਕੌਣ ਕਮਾਉਂਦੇ ਨੇ ਇਹ ਗਾਣਾ ਸੁਣ ਕੇ ਪੂਰਾ ਪੂਰਾ ਚੱਲਦਾ ਰੀਸ ਦਾ ਵੀ ਤੁਹਾਨੂੰ ਗਾਣਾ ਸੁਣ ਕੇ ਪਤਾ ਲੱਗੂ 9 ਅਕਤੂਬਰ ਨੂੰ ਗਾਣਾ ਆਉਣਾ ਹੈ ਟਰੇਲਰ ਤੁਸੀਂ ਦੇਖਿਆ ਕਰ ਰਹੇ ਨੇ ਟਰੇਲਰ ਦੇਖਣਾ ਸੀ ਤਾਂ ਟਰੇਲਰ ਅੱਜ ਹੀ ਰਿਲੀਜ਼ ਹੋਇਆ ਸੋ ਟਰੇਲਰ ਦੇ ਵਿੱਚ ਕਾਫੀ ਗੱਲਾਂ ਨੇ ਸਾਨੂੰ ਕਲੀਅਰ ਹੋ ਜਾਣਗੀਆਂ ਔਰ ਗੀਤ ਲਿਖਿਆ ਭਿੰਦਰ ਨਾਭੀ ਨੇ ਮਿਊਜ਼ਿਕ ਦਾ ਕੀਤਾ ਮਿਊਜ਼ਿਕ ਕੰਪੇਰ ਨੇ ਔਰ ਜਿਹੜਾ ਵੀਡੀਓ ਕੀਤਾ ਜੋਤ ਨੇ ਅਲੱਗ ਜਿਹਾ ਕਨਸੈਪਟ ਦਾ ਗਾਣਾ ਹੈ ਅਲੱਗ ਜਿਹਾ ਕਿਉਂਕਿ ਵੈਸੇ ਤਾਂ ਰੁਟੀਨ ਦੇ ਵਿੱਚ ਆਪਾਂ ਗੀਤ ਕਰਦੇ ਰਹਿੰਦੇ ਆ ਪਰ ਇਸ ਵਾਰੀ ਜਿਹੜਾ ਗੀਤ ਆ ਥੋੜਾ ਜਿਹਾ ਮੇਰੇ ਸਲੇਵਸ ਤੋਂ ਹਟ ਕੇ ਆਇਆ ਹੈ ਹਾਂਜੀ ਅੱਜ ਪੁਲਿਸ ਦੀ ਵਰਤੀ ਪਾ ਕੇ ਕਿਵੇਂ ਲੱਗਿਆ ਭਾਈ ਪੁਲਿਸ ਨਾਲ ਤਾਂ ਥੋੜਾ ਵਾਹ ਪੈਂਦਾ ਰਹਿੰਦਾ ਕਿ ਇਨਾਕੀ ਨੁੱਕੇ ਤੇ ਵੀ ਘੇਰ ਲੈਂਦੇ ਆ ਜੀ ਪੁਲਿਸ ਹਾਂ ਪੁਲਿਸ ਵਾਲਿਆਂ ਦੇ ਨਾਲ ਪਿਆਰ ਹੁੰਦਾ ਸਾਡਾ ਔਰ ਜਦੋਂ ਵੀ ਪੁਲਿਸ ਵਾਲੇ ਮਿਲ ਜਾਂਦੇ ਆ ਨਜ਼ਾਰਾ ਹੀ ਆ ਜਾਂਦਾ ਮਤਲਬ ਉਹਨਾਂ ਨੂੰ ਐਂ ਆਉਂਦਾ ਕਿਉਂਕਿ ਪਿਆਰ ਕਰਦੇ ਨੇ ਕਦੇ ਅਜ ਤੱਕ ਇਹ ਨਹੀਂ ਹੋਇਆ ਵੀ ਰੋਕਿਆ ਟੋਕਿਆ ਹੋਵੇ ਤੇ ਪਰ ਇੱਕ ਫੀਲਿੰਗ ਸੀਗੀ ਮਤਲਬ ਡਰੈੱਸ ਜਦੋਂ ਪਾਉਣੀ ਆ ਨਾ ਡਰੈੱਸ ਦਾ ਵੱਖਾ ਹੀ ਇੱਕ ਰਤਬਾ ਔਰ ਜਸੀ ਨੂੰ ਉਹਦਾ ਜਸੀ ਦਾ ਤਾਂ ਡ੍ਰੀਮ ਵੀ ਸੀਗਾ ਦਸੀ ਹਾਂਜੀ ਸੀਰੀਅਸਲੀ ਮੈਂ ਜਦੋਂ ਛੋਟੀ ਹੁੰਦੀ ਸੀ ਉਦੋਂ ਮੇਰੇ ਪਾਪਾ ਅਕਸਰ ਕਹਿੰਦੇ ਹੁੰਦੇ ਸੀ ਕਿ ਤੂੰ ਵੱਡੀ ਹੋ ਕੇ ਨਾ ਪੁਲਿਸ ਵਾਲੀ ਬਣੇਗੀ ਤੇਰੇ ਡਰੈਸ ਬਹੁਤ ਚੱਚੀਆਂ ਔਰ ਉਹ ਵਾਲੇ ਜਿਹੜੇ ਸਟਨੇ ਸੀਗੇ ਉਹ ਹੁਣ ਪੂਰੇ ਕਾਰਿਆਂ ਡਰੈਸ ਪਾ ਕੇ ਚੱਲੋ ਪਰ ਉਹ ਬਦਮਾਸ਼ ਆਲਾ ਕਿਵੇਂ ਲੱਗਿਆ ਪਹਿਲਾਂ ਪੁਲਿਸ ਵਾਲੇ ਬਣ ਕੇ ਕਰੋਸੇ ਗਾਣੇ ਚ ਬਦਮਾਸ਼ ਵੀ ਬਣੇ ਲੁੱਕ ਜੀ ਉਦਾਂ ਦੀ ਤੇ ਗਾਣੇ ਦਾ ਜਿਹੜਾ ਕਨਸੈਪਟ ਆ ਮਤਲਬ ਉਹ ਚ ਇੱਕ ਐਜ ਐਕਟਰ ਮੈਂ ਮਤਲਬ ਗਾਣੇ ਦੇ ਵਿੱਚ ਇੱਕ ਗਾਣਾ ਵੱੜ ਰਿਹਾ ਜਿੱਦਾਂ ਫਿਰ ਸੁਪਨਾ ਸੀਗਾ ਜੱਸੀ ਜੀ ਦਾ ਵੀ ਉਹ ਪੁਲਿਸ ਵਾਲਾ ਬੰਨਾ ਇਹ ਗੈਂਗਸਟਰ ਵਾਲਾ ਜਾਂ ਗੁੰਡੇ ਵਾਲਾ ਥੋੜਾ ਸੁਪਨਾ ਸੀ ਨਹੀਂ ਨਹੀਂ ਮੇਰਾ ਗੁੰਡੇ ਵਾਲਾ ਮੈਂ ਗੁੰਡਾ ਨਹੀਂ ਬੜਿਆ ਇਹਦੇ ਚ ਇਹ ਚ ਲੋਕੀ ਇਦਾਂ ਦੀ ਆ ਥੋੜੀ ਜਿਹੀ ਸਟਾਈਲਿਸ਼ ਜੀ ਬਣਾਈ ਹੋਈ ਆ ਹੂੰ ਇਹ ਤੁਸੀਂ ਗਾਣੇ ਦਾ ਕੋਈ ਮੋਕਸ ਮਾਸਟਰ ਕਿਸੇ ਗਾਣੇ ਦਾ ਮੈਨ ਮੇਨ ਲਾਈਨ ਹੀ ਯਾਦ ਆ ਸਾਡੇ ਹੁਣ ਰਿਸ਼ਤਾ ਜੱਟ ਦੀ ਹੁੰਦੀ ਨਹੀਂ ਸਾਲੇ ਨੋਟ ਕਮਾਉਂਦੇ ਭੰਡ ਭੰਡ ਕੇ ਪੂਰਾ ਗਾਣਾ ਹੁਣ ਮੇਰੇ ਪ੍ਰੋਪਰ ਯਾਦ ਨਹੀਂ ਹੈਗਾ ਅਜੇ ਆ ਸਾਰੇ ਸ਼ਬਦ ਕਿਉਂ ਪਾਇਆ ਗਾਣੇ ਲਈ ਹਾਂਜੀ ਸਾਰੇ ਸ਼ਬਦ ਕਿਉਂ ਪਾਇਆ ਗਾਣੇ ਲਈ ਸਾਰੇ ਬਸ ਇੱਕ ਇੱਕ ਪ੍ਰੋਨਾਉਨ ਹੈ ਜਿੱਦਾਂ ਆਪਾਂ ਆਮ ਰੁਟੀਨ ਦੇ ਵਿੱਚ ਕਹਿ ਦਿੰਨੇ ਹਾਂ ਨਾ ਸਾਰੇ ਦਾ ਪੰਜਾਬੀਆ ਦੇ ਮੂੰਹ ਤੇ ਗਾਲ ਵੀ ਹਾਂ ਬਸ ਉਹ ਸਾਰੇ ਵੀ ਉਹ ਕੇ ਕੇ ਇਦਾਂ ਇਦਾਂ ਦਾ ਵੀ ਵੀ ਉਹ ਹੁਣ ਵੀ ਸਾਲੇ ਨੋਟ ਕਮਾਉਂਦੇ ਕੰਡ ਕੇ ਨਹੀਂ ਵੈਸੇ ਰੁਟੀਨ ਦੇ ਵਿੱਚ ਹੀ ਗਾਣਾ ਬਣਿਆ ਸੀ ਉਦਾਂ ਹੀ ਗਾਟਾ ਫਿਲਰ ਫਿਲਰ ਹਾਂ ਹਾਂ ਇਹੀ ਸੀਗਾ ਤੇ ਪ੍ਰਾਣੇ ਕੁੰਡ ਬਾਈ ਤੁਸੀਂ ਆਉਂਦੇ ਆਪ ਨੂੰ ਤੁਸੀਂ ਕਹਿ ਰਹੇ ਕਿ ਤੁਸੀਂ ਤਾਂ ਵੈਸੇ ਨਵੇਂ ਲੱਗਦੇ ਹੋ ਤੁਸੀਂ ਕਹਿੰਦੇ ਹੋ ਪ੍ਰਾਣੇ ਕੁੰਡ ਹਾਂ ਪ੍ਰਾਣੇ ਕੁੰਡ ਗਾਣੇ ਦੇ ਵਿੱਚ ਜ਼ਿਕਰ ਹਨ ਅੱਛਾ ਖੁੰਡ ਛੇੜ ਛੇੜ ਦੇ ਖੁੰਡ ਪੁਰਾਣੇ ਜਿਹੜੇ ਮਾਰ ਪਟਾ ਦੇ ਛਾਪੀ ਨੇ ਉਹ ਮਤਲਬ ਆਪ ਦੇ ਆਪ ਨੂੰ ਹੀ ਮਤਲਬ ਕਹਿੰਦਾ ਵੀ ਬੰਦਾ ਵੀ ਪੰਗੇ ਲੈਂਦੇ ਨੇ ਹਨਾ ਵੀ ਐਂ ਕਰਦੇ ਨੇ ਐਂ ਕਰਦੇ ਨੇ ਤੇ ਉਹ ਹਰੇਕ ਨੂੰ ਐ ਲੱਗਦਾ ਹੁੰਦਾ ਵੀ ਮੈਨੂੰ ਵੀ ਮੇਰੇ ਵੀ ਹਨ 20 ਸਾਲ ਹੋ ਗਏ ਪੁਰਾਣਾ ਹੋ ਹੀ ਗਿਆ ਹੋਊਗਾ ਪੰਜਾਬ ਦੀ ਨੌਜਵਾਨੀ ਅਕਸਰ ਆਪਾਂ ਦੇਖਦੇ ਆਂ ਗਾਣਿਆਂ ਤੋਂ ਪ੍ਰਭਾਵਿਤ ਹੁੰਦੀ ਆ ਪਰ ਫੈਲੀਤ ਹੋ ਜਾਂਦੀ ਆ ਕਦੀ ਅਸਲੇ ਆ ਜਾਂਦੇ ਆ ਕਦੀ ਨਸ਼ੇ ਆ ਜਾਂਦੇ ਆ ਕਦੀ ਖੁੰਡ ਆ ਜਾਂਦਾ ਪਰ ਲੱਗਦਾ ਨਹੀਂ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਆ ਕੋਈ ਗਾਣਾ ਇਹੋ ਜਿਹਾ ਬੰਨਣਾ ਚਾਹੀਦਾ ਕਿ ਯੂਥ ਚੰਗੇ ਪਾਸੇ ਜਾਵੇ ਇਹੋ ਜਿਹੇ ਗਾਣੇ ਜੇ ਘੱਟ ਪ੍ਰਮੋਟਰਾਂ ਨਾਲ ਚੰਗੀ ਗੱਲ ਨਹੀਂ ਹੁੰਦੀ ਨਹੀਂ ਬਿਲਕੁਲ ਵਧੀਆ ਗੱਲ ਆ ਔਰ ਚੰਗੇ ਮੈਂ ਹੁਣ ਤੱਕ ਚੰਗੇ ਹੀ ਗਾਇਆ ਔਰ ਇਹ ਵੀ ਗਾਣਾ ਚੰਗਾ ਹੀ ਆ ਇਹਦੇ 'ਚ ਕੋਈ ਇਦਾਂ ਦਾ ਨਹੀਂ ਹੈਗਾ ਵੀ ਬਸ ਇੱਕ ਹਾਂ ਜਦੋਂ ਤੁਸੀਂ ਕੁਝ ਬਣਦੇ ਹੋ ਤੁਸੀਂ ਕੁਝ ਕਰਦੇ ਹੋ ਉਦੋਂ ਜਰੂਰ ਤੁਹਾਡੇ ਦਿਮਾਗ ਚ ਜਾਂਦਾ ਯਾਰ ਵੀ ਮੈਂ ਮੈਂ ਤਾਂ ਹੈਗਾ ਹੀ ਆ ਕੁਛ ਨਾ ਕੁਛ ਹੈ ਨਾ ਜਿੰਨਾ ਚਿਰ ਤੁਸੀਂ ਆਪ ਦੇ ਆਪ ਨੂੰ ਵੈਲੀ ਨਹੀਂ ਦਿੰਦੇ ਆਪਦੀ ਕਦਰ ਆਪ ਨਹੀਂ ਕਰਦੇ ਫਿਰ ਲੋਕ ਵੀ ਨਹੀਂ ਕਰਦੇ ਲੱਗਦਾ ਆਣੇ ਚਾਹੀਦੀ ਐ ਇਦਾਂ ਨਹੀਂ ਨਹੀਂ ਆਪਣੀ ਤਾਰੀਫ ਤੁਸੀਂ ਕਰਨੀ ਮਾੜੀ ਥੋੜੀ ਆ ਪਰ ਕਿਸੇ ਇਸ ਢੰਗ ਦੇ ਨਾਲ ਨਾ ਨਾ ਕਰੋ ਵੀ ਤੁਸੀਂ ਗੱਲ ਲੈ ਕੇ ਕਰ ਰਹੇ ਹੋ ਜਾਂ ਕੋਈ ਸ਼ੋਰ ਕਰ ਰਹੇ ਹੋ ਇਹ ਗਾਣੇ ਚ ਇਦਾਂ ਦਾ ਕੁਝ ਵੀ ਨਹੀਂ ਹੈਗਾ ਹਾਂਜੀ ਇਹ ਗਾਣਾ ਆ ਆਮ ਜਿੱਦਾਂ ਦੇ ਮੋਟੀਵੇਸ਼ਨ ਗਾਣੇ ਹੁੰਦੇ ਆ ਜਿਵੇਂ ਜਿਵੇਂ ਗੀਤ ਹੁੰਦਾ ਆਪਣੀ ਤਾਰੀਫ ਵਾਲਾ ਉਦਾਂ ਦਾ ਕੀ ਕਹੇ ਪੁਰਾਣਾ ਗੁੰਡ ਤੁਹਾਨੂੰ ਮੰਨਿਆ ਜਾਵੇ ਬੱਬੂ ਮਾਨ ਨੂੰ ਜਾਂ ਗੁਰਦਾਸ ਮਾਨ ਨੂੰ ਮੰਨਿਆ ਨੇ ਅਸਲੀ ਤਾਂ ਖੁੰਡ ਹੋਈ ਨਹੀਂ ਪੁਰਾਣੇ ਦਾ ਬਾਬੇ ਹਨ ਤੇ ਮੈਂ ਮਾਨ ਸਾਹਿਬ ਆ ਜਾਂ ਬੱਬੂ ਨੂੰ ਆਪਾਂ ਕਹਿੰਦੇ ਆ ਜਿਵੇਂ ਕਦੇ ਬੱਬੂ ਵਾਈ ਨਾਲ ਨਾਮ ਜੁੜਦਾ ਹੁੰਦਾ ਹੈ ਇਹ ਨਾ ਸੋ ਅਸਲੀ ਤਾਂ ਉਹੀ ਨਹੀਂ ਅਸੀਂ ਤਾਂ ਹਜੇ ਤੁਰਦੇ ਪਏ ਆ ਪੈਰਾਂ ਤੇ ਮਗਰ ਮਗਰ ਹਮ ਭਗਵੰਤ ਮਾਨ ਜੀ ਆਪਣੇ ਮੁੱਖ ਮੰਤਰੀ ਸਾਹਿਬ ਨੇ ਔਰ ਕਾਫੀ ਦੇਰ ਤੋਂ ਜਿਹੜੀ ਫਿਲਮ ਇੰਡਸਟਰੀ ਪੰਜਾਬੀ ਫਿਲਮ ਇੰਡਸਟਰੀ ਆ ਗਾਣਿਆਂ ਲਈ ਸ਼ੂਟਿੰਗ ਲਈ ਉਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ ਇੱਥੇ ਫਿਲਮ ਸਿਟੀ ਕਿਉਂ ਨਹੀਂ ਆ ਰਹੀ ਤੁਸੀਂ ਇਸ ਚੀਜ਼ ਦੀ ਸਿੰਗਰ ਸਾਰੇ ਮੰਗ ਕਿਉਂ ਨਹੀਂ ਕਰਦੇ ਇਹ ਬਹੁਤ ਵਧੀਆ ਸਵਾਲ ਆ ਤੇਰਾ ਮੈਂ ਵੀ ਸੋਚਦਾ ਹੁੰਨਾ ਮੈਂ ਪਿੱਛੇ ਦੀ ਅਸੀਂ ਸਾਰੇ ਗੱਲ ਕਰ ਰਹੇ ਸੀ ਕਿ ਜਿੰਨਾ ਮਾਨ ਸਰਕਾਰ ਨੂੰ ਕਲਾਕਾਰਾਂ ਨੇ ਔਰ ਐਨ ਆਰ ਆਈ ਭਰਾਵਾਂ ਨੇ ਜਿੰਨੀ ਸਪੋਰਟ ਕੀਤੀ ਆ ਸਭ ਤੋਂ ਜ਼ਿਆਦਾ ਮਤਲਬ ਉਹਨਾਂ ਨੇ ਬਿਨਾ ਕਿਸੇ ਪ੍ਰਵਾਗ ਦੇ ਪਰ ਕਲਾਕਾਰਾਂ ਲਈ ਮੈਨੂੰ ਲੱਗਦਾ ਯਾਰ ਕੁਝ ਵੀ ਨਹੀਂ ਕੀਤਾ ਹਨ ਇਹ ਹੋਣੀ ਚਾਹੀਦੀ ਹੈ ਗੱਲ ਔਰ ਇਹ ਤੁਹਾਡੇ ਮੈਸੇਜ ਦੇ ਰਾਹੀਂ ਹੋ ਸਕਦਾ ਮੈਸੇਜ ਚੱਲਦੀ ਉਹਨਾਂ ਦੇ ਦਿਮਾਗ 'ਚ ਆ ਦੇ ਗੱਲ ਹਰੇ ਹੋਣਾ ਚਾਹੀਦਾ ਪੰਜਾਬੀ ਯੂਨੀਵਰਸਿਟੀ ਦੇ ਬਾਕੀ ਮੇਰੇ ਖਿਆਲ ਦੇ ਵਿੱਚ ਕਾਫੀ ਕੁਝ ਹੋ ਵੀ ਰਿਹਾ ਸੈਂਸਰ ਵਗੈਰਾ ਹੋਰ ਪਰ ਜਿੰਨੇ ਆਰਟਿਸਟਾਂ ਨੇ ਜਿਵੇਂ ਢੋਲਕਾਲੇ ਤੋਂ ਲੈ ਕੇ ਭੰਗੜੇ ਵਾਲੇ ਤੋਂ ਲੈ ਕੇ ਛੋਟਾ ਵੱਡਾ ਕਲਾਕਾਰ ਹਰੇਕ ਬੰਦੇ ਨੇ ਮਾਨ ਸਾਹਿਬ ਦੀ ਨਹੀਂ ਇਸ ਗੱਲ ਨੂੰ ਸ਼ਪਰੂ ਜੀ ਨੇ ਚੱਕਿਆ ਸੀਗਾ ਉਸ ਤੋਂ ਬਾਅਦ ਫਿਰ ਗੱਲ ਡੰਡੀ ਹੋਊਗੀ ਆ ਇਹ ਚਾਹੀਦਾ ਕਿਉਂਕਿ ਬਹੁਤ ਵੱਡਾ ਰੋਜ਼ਗਾਰ ਹੈ ਜਿਹੜੀ ਸਾਡੀ 뮤직 ਇੰਡਸਟਰੀ ਹੈ ਜਾਂ ਸਾਡਾ ਮੀਡੀਆ ਵਾਲਾ ਹੈ ਨਾ ਜਾਂ ਕੋਈ ਹੋਰ ਹੈ ਕਿੰਨੇ ਲੋਕ ਜੁੜੇ ਹੋਏ ਆ ਕਿੰਨੇ ਪਰਿਵਾਰ ਜੁੜੇ ਹੋਏ ਆ ਪਰ ਕਿਸੇ ਵੀ ਗਵਰਨਮੈਂਟ ਦਾ ਇਸ ਸਰਕਾਰ ਦਾ ਨਹੀਂ ਕਿਸੇ ਵੀ ਗਵਰਨਮੈਂਟ ਦਾ ਅਜ ਤੱਕ ਇਹਦੇ ਵੱਲ ਕੋਈ ਕਹਾਨ ਨਹੀਂ ਆਇਆ ਕਿਸੇ ਵੀ ਪੱਖ ਦੇ ਉੱਤੇ ਕਿ ਕੀ ਚਾਹੀਦਾ ਹੈ ਕਿਉਂਕਿ ਇੰਨਾ ਰੁਜ਼ਗਾਰ ਇਨੇ ਲੋਕਾਂ ਨੂੰ 뮤ਜ਼ਿਕ ਵਾਲਿਆਂ ਤੋਂ ਲੈ ਕੇ ਗੀਤ ਬਣਾਉਣ ਨਾਲ ਤੋਂ ਲੈ ਕੇ ਆਉਣ ਨਾਲ ਤੋਂ ਲੈ ਕੇ ਮੀਡੀਆ ਵਾਲਿਆਂ ਤੋਂ ਲੈ ਕੇ ਸਾਰਿਆਂ ਦਾ ਉਧਰ ਇਧਰ ਲਈ ਪਾਸੇ ਕੁਝ ਨਾ ਕੁਝ ਹੋਣਾ ਚਾਹੀਦਾ ਜ਼ਰੂਰੀ ਹੈ ਅੱਛਾ ਜਿਵੇਂ ਮਾਨ ਸਾਹਿਬ ਨੇ ਨਾ ਪਿਛਲੇ ਕਿਹਾ ਸੀ ਉਹ ਕਹਿੰਦੇ ਮੇਰੇ ਲਈ ਕੋਈ ਵੀ ਨਹੀਂ ਬੋਲਿਆਗਾ ਜਦੋਂ ਮੇਰਾ ਰੌਲਾ ਪੈਦਾ ਤੇ ਤੁਹਾਡੇ ਨਾਲ ਉਹਨਾਂ ਦੀ ਬੜੀ ਨੀੜਤਾ ਰਹੀ ਹੈ ਤੁਸੀਂ ਕੀ ਕਹਿਣਾ ਚਾਹੋਗੇ ਲਗਾਤਾਰ ਉਹਨਾਂ ਨੇ ਮੁੜ ਵੀ ਮਾਫੀ ਮੰਗੀ ਹੈ ਪਹਿਲਾਂ ਵੀ ਮੰਗਦੇ ਆਏ ਨਹੀਂ ਤੁਹਾਡੇ ਘਰੇ ਵੀ ਪੰਡਤ ਸਾਹਿਬ ਗੁਰਦਾਸ ਮਾਨ ਗੁਰਦਾਸ ਮਾਨ ਜੀ ਦੀ ਗੱਲ ਕਰਦੇ ਨਹੀਂ ਮੈਂ ਤਾਂ ਉਹਨਾਂ ਲਈ ਕੀ ਕਹਿ ਸਕਦਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਕਿਉਂਕਿ ਆਪਾਂ ਤਾਂ ਉਹ ਬੰਦੇ ਆ ਵੀ ਉਹਦੇ ਸ਼ੁਰੂ ਤੋਂ ਲੈ ਕੇ ਉਹਨਾਂ ਨੂੰ ਦੇਖਿਆ ਹੈ ਉਹਨਾਂ ਨੂੰ ਦੇਖਦੇ ਇੱਕੇ ਤੁਰੇ ਆ ਗੁਰੂ ਮੰਨਿਆ ਹੋਇਆ ਦਿਲ ਤੋਂ ਹਨ ਸੋ ਮੇਰਾ ਜਿਹੜਾ ਮੇਨ ਟਾਰਗੇਟ ਹੁੰਦਾ ਉਹਦੀ ਉਹਨਾਂ ਦੀ ਸਟੇਜ ਦੇਖਣ ਤੇ ਉਹਨਾਂ ਦੇ ਸ਼ਬਦਾਂ ਤੇ ਉਹ ਕੀ ਗਾਉਂਦੇ ਨੇ ਕਿਵੇਂ ਗਾਉਂਦੇ ਨੇ ਆਣਾ ਉਹ ਤਾਂ ਸ਼ਬਦਾਂ ਨੂੰ ਲੈ ਕੇ ਪਿਆ ਸੀ ਉਹ ਕਿਤੇ ਉਦੋਂ ਕੋਈ ਬੋਲਿਆ ਨਹੀਂ ਚਲੋ ਮੇਰੇ ਤੋਂ ਬੋਲਿਆ ਗਿਆ ਨਹੀਂ ਸਾਰੇ ਮੈਂ ਉਦੋਂ ਵੀ ਬੋਲਿਆ ਸੀਗਾ ਮੈਂ ਗਾਲ ਗੋਲਾਂ ਲੈ ਕੇ ਹਟ ਗਿਆ ਠੀਕ ਹੈ ਹੁਣ ਵੀ ਮੈਂ ਬੋਲਿਆ ਸੀ ਜਿੰਨਾ ਜਿੰਨਾ ਕਿ ਮੈਨੂੰ ਜਾਣਦੇ ਨੇ ਲੋਕ ਉਹ ਕਰਦੇ ਨੇ ਜਿੰਨੀ ਕਿ ਮੇਰੀ ਗੱਲ ਦੀ ਵੈਲਿਊ ਬਣਦੀ ਆ ਪਰ ਮੇਰੇ ਬਲੋਂ ਤਾਂ ਜਿਹੜੀ ਸਹੀ ਆ ਗੱਲ ਕਿਉਂਕਿ ਉਹਨਾਂ ਨੇ ਚਲੋ ਉਹ ਸੁਭਾਅ ਕਿ ਨਿਕਲ ਗਈ ਫਿਰ ਮਾਫੀ ਮੰਗ ਲਈ ਫਿਰ ਉਹ ਬਸ ਅਲੱਗ-ਅਲੱਗ ਤਰੀਕੇ ਦੇ ਨਾਲ ਕਿਰਪਾ ਹੋਗੀ ਜੀਪ ਜੀ ਪੰਜਾਬ ਦੇ ਵਿੱਚ ਦੋ ਸਿੰਗਰਾਂ ਨੂੰ ਛੱਡ ਕੇ ਬਾਕੀ ਸਾਰੇ ਸਿੰਗਰਾਂ ਸਿਕਿਉਰਿਟੀ ਵਾਪਸ ਲੈਣੀ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੇਖਦੇ ਕਿਹੜੇ ਸਿੰਗਰਾਂ ਲੱਗੇ 2 ਸਿੰਗਰਾਂ ਨੂੰ ਛੱਡ ਕੇ ਬਾਕੀ ਸਾਰੇ ਸਿੰਗਰ ਦੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈਣੀ ਹੈ ਦੋ ਕੁਲੇ ਮੈਨੂੰ ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਕੁਲੇ ਆ ਹੁਣ ਕੀ ਕੀ ਕਰੇਗਾ ਤੇ ਪੂਮਾਨੀ ਸਿਕਿਉਰਿਟੀ ਛੱਡ ਕੇ ਬਾਕੀ ਸਾਰੇ ਸਿਕਿਉਰਿਟੀ ਵਾਪਸ ਲੈਣੀ ਪੰਜਾਬ ਸਰਕਾਰ ਨੇ ਨਹੀਂ ਮੇਰੇ ਖਿਆਲ ਚ ਜਿਨ੍ਹਾਂ ਨੂੰ ਲੋੜ ਹੋਊਗੀ ਉਹਨਾਂ ਕੋਲੇ ਤਾਂ ਹੈਗੀ ਆ ਹੋਏਗੀ ਬਾਕੀਆਂ ਦਾ ਇਹ ਆ ਵੀ ਕੋਈ ਹੋ ਸਕਦਾ ਆਪਦਾ ਪ੍ਰਾਈਵੇਟ ਰੱਖੀ ਬੈਠਾ ਹੋਵੇ ਨਾ ਜਾਂ ਕੋਈ ਹੋਰ ਤਰੀਕਾ ਹੋਣਾ ਮੈਨੂੰ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਜਿਹੜੀ ਸਰਕਾਰੀ ਸਕਿਉਰਿਟੀ ਆ ਵਾਪਸ ਵੀ ਉਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ ਤੇ ਚਲੋ ਕੋਈ ਫਿਲਮ ਨਵੀਂ ਆਂਦੀ ਹੈ ਕਿੰਨਾ ਅਮਰਜੈਂਸੀ ਸ਼ਾਹਕੋ ਫਿਲਮ ਆਈ ਹੈ ਇਹਨਾਂ ਦਾ ਪ੍ਰੋਮੋ ਹੋਇਆ ਛਕ ਜਾਣਾ ਉਹ ਕਿਉਂ ਹੋ ਰਿਹਾ ਮੋ ਜੀ ਕਿੱਦਾਂ ਜੀ ਸਰ ਇਹਦਾ ਕਹਿੰਦਾ ਮਤਲਬ ਇਹ ਹੈ ਕਿ ਆਰਟਿਸਟ ਜਿਹੜੇ ਫਿਲਮਾਂ ਘੜਦੇ ਨੇ ਕਿ ਜਿਹੜਾ ਸ਼ਾਹਕੋਟ ਆਈ ਆ ਹੁਣ ਗੁਰੂਨ ਦਾ ਵੇਦੀ ਆ ਕਲਾਕਾਰਾਂ ਦੀ ਦਿੱਕਤ ਕਰਾਉਣਾ ਹੋਦੀ ਵੀ ਪ੍ਰੋਡੂਸਰਾਂ ਲਈ ਕਹਿੰਦੇ ਨੇ ਵੀ ਆਪਣਾ ਆਰਟਿਸਟ ਜਿਹੜੇ ਹੈਗੇ ਨੇ ਵੀ ਫਿਲਮਾਂ ਬਣਾ ਲੈਂਦੇ ਪੈਸੇ ਖਾਤਰ ਵੀ ਉਹਨਾਂ ਨੂੰ ਇਦਾਂ ਦੀ ਫਿਲਮਾਂ ਨਹੀਂ ਦਿਖਾਉਣਾ ਚਾਹੀਦਾ ਕਿ ਇਹਦੇ 'ਚ ਤੁਹਾਡਾ ਕੀ ਕਹਿਣਾ ਹੈ ਮੈਂ ਹਜੇ ਫਿਲਮ ਨਹੀਂ ਵੇਖੀ ਸ਼ਾਹ ਅਮਰਜੰਸੀ ਅਮਰਜੰਸੀ ਫਿਲਮ ਆਈ ਹੈ ਪੰਜਾਬ ਦੇ ਪੂਰੇ ਪੰਜਾਬ ਨੇ ਵਿਰੋਧ ਕੀਤਾ ਕਲਾਕਾਰਾਂ ਨੂੰ ਕਿ ਉਹ ਨੇਚਰਲੀ ਆ ਉਹ ਸਾਡਾ ਬਣਦਾ ਮਤਲਬ ਕਿਉਂਕਿ ਉਹ ਜੇ ਉਹਨੂੰ ਸਾਡੀ ਪੰਜਾਬੀ ਕੌਮ ਨੂੰ ਸਾਡੇ ਸਿੱਖ ਭਾਈਚਾਰੇ ਨੂੰ ਉਹਦੇ ਤੇ ਕੋਈ ਤਾਚ ਕਰੂਗਾ ਜਾਂ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਕੋਈ ਠੇਸ ਪਹਾਊਗਾ ਕਿ ਨੇਚਰਲੀ ਆਪਾਂ ਵਿਰੋਧ ਕਰਾਂਗੇ ਪਰ ਸ਼ਾਹਕੋਟ ਬਾਰੇ ਮੈਨੂੰ ਨਹੀਂ ਪਤਾ ਵੀ ਕਿੱਦਾਂ ਦੀ ਤੁਹਾਡਾ ਕੀ ਕਹਿਣਾ ਹੈ ਮੈਂ ਮੇਰਾ ਕਹਿਣਾ ਇਹੀ ਹੈ ਮੈਂ ਤਾਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਮੈਂ ਕਿਤੇ ਕਿਤੇ 88 ਦੀ ਗੱਲ ਵੀ ਹੋਈ ਆ ਜਾਂ ਕਿਤੇ ਹੋਰ ਵੀ ਗੱਲ ਹੁੰਦੀ ਆ ਵੀ ਯਾਰ ਜਿਹੜਾ ਧਾਰਮਿਕ ਮੁੱਦੇ ਆ ਜਾਂ ਕੋਈ ਹੋਰ ਆ ਵੀ ਕਿਸੇ ਦੀਆਂ ਭਾਵਨਾਵਾਂ ਨੂੰ ਪੜਾ ਪੜਕਾ ਕੇ ਉਹਦੇ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ ਹੈਡ ਆਰਟਿਸਟ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਆਰਟਿਸਟ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਇੱਦਾਂ ਦੀਆਂ ਫਿਲਮਾਂ ਬਣਾਉਂਦੇ ਨੇ ਮੈਂ ਜਿਹੜੇ ਬਣਾਉਂਦੇ ਨੇ ਉਹ ਭੁਗਤਦੇ ਨੇ ਹੈਨਾ ਜਿੱਦਾਂ ਦਾ ਜੇ ਕੋਈ ਇਹ ਕਰਮਾ ਫਲ ਆਇਆ ਇਹ ਥੋੜਾ ਨੇਚਰਲੀ ਆ ਸਾਰਾ ਕੁਝ ਮਤਲਬ ਜੋ ਕਰੋਗੇ ਉਹ ਚਾਹੇ ਤੁਸੀਂ ਚੰਗੇ ਬਣ ਕੇ ਕਿਹੜਾ ਮੈਂ ਹੁਣ ਜਿਵੇਂ ਬੈਠਾ ਐ ਤੇ ਤੁਹਾਡੇ ਸਾਹਮਣੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਕਰਕੇ ਸਿਆਣੀਆਂ ਸਿਆਣੀਆਂ ਕਰਕੇ ਇੱਥੋਂ ਨਿਕਲਦਾ ਮੈਂ ਇਦਾਂ ਕਰਦਾ ਤੇ ਅੰਦਰੋਂ ਮੈਂ ਕੁਛ ਹੋਰ ਆ ਪਰ ਉਹ ਕਿਤੇ ਨਾ ਕਿਤੇ ਕਦੇ ਨਾ ਕਦੇ ਉਹ ਆ ਹੀ ਜਾਂਦਾ ਤੇ ਉਹਦਾ ਭੁਗਤ ਮਤਲਬ ਪੈਂਦਾ ਇਸ ਤਰ੍ਹਾਂ ਵਾ ਕੀ ਇਹ ਜਿਹੜਾ ਡਾਇਰੈਕਟਰ ਦਾ ਦੱਸਿਆ ਹੋਇਆ ਹੁੰਦਾ ਕਿ ਐਕਟਰ ਖੁਦ ਕਰ ਦਿਆ ਇਹ ਸਭ ਕੁਝ ਨਹੀਂ ਕਈ ਵਾਰੀ ਇਹ ਹੁੰਦਾ ਵੀ ਜਿਵੇਂ ਹਰ ਤਰ੍ਹਾਂ ਦਾ ਵੀ ਕੋਈ ਬੰਦਾ ਹੀਰੋ ਬਣਨਾ ਚਾਹੁੰਦਾ ਹੈ ਹਾਂ ਜੀ ਫੈਨ ਇਹਨਾਂ ਦੇ ਨਾਲ ਇਹਨਾਂ ਦੇ ਵੀ ਕਮੈਂਟਾਂ ਦੇ ਵਿੱਚ ਬੜੀ ਲੜਾਈ ਝਗੜਾ ਹੁੰਦਾ ਇਹਨਾਂ ਨੇ ਬਹੁਤ ਫਰਕ ਪਾਇਆ ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਕੋਈ ਫਰਕ ਪਿਆ ਬਿਲਕੁਲ ਹਾਂ ਜੀ ਬਹੁਤ ਪਾਇਆ ਇੱਥੇ ਕਰਕੇ ਕਲਾਕਾਰ ਵੀ ਆਪਸ ਰੰਜੀਤ ਰੱਖਣ ਲੱਗੇ ਰੱਖਦੇ ਅੰਦਰੋਂ ਅੰਦਰੀ ਪਰ ਕਲਾਕਾਰਾਂ ਦੇ ਨਹੀਂ ਹੁੰਦਾ ਕਈ ਵਾਰੀ ਬਾਹਰ ਲਿਆਂ ਨੂੰ ਜ਼ਿਆਦਾ ਲੱਗਦਾ ਹੁੰਦਾ ਹਨਾ ਮੈਂ ਜੀ ਜਬੀਰ ਦਸ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਕੀਤੀ ਹੈ ਅਨੇ ਜਬੀਰ ਦਸ ਨੇ ਹਾਂ ਜੀ ਜਬੀਰ ਜੀ ਚੈਨਲ ਤੇ ਕਰਵਾਉਂਦੀ ਹੈ ਕਿ ਕਹਿਮੀ ਨੇ ਬਾਬੇ ਨੇ ਪੱਥੜੀ ਬਾਬੇ ਨੇ ਜਿਹੜੇ ਬੇਸੂਏ ਕਰਦੇ ਨੇ ਉਹਨਾਂ ਨੂੰ ਸੂਰਜ ਕਰਕੇ ਦਿਖਾਣਾ ਜੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਇਹਨਾਂ ਦੇ ਬਿਆਨ ਨਹੀਂ ਇੱਕ ਉਦਾਹਰਨ ਹੈ ਜਿਹੜੀ ਗੁਰਬਾਣੀ ਚ ਦਿੱਤੀ ਹੋਈ ਆ ਕਿ ਧੰਨੇ ਭਗਤ ਨੇ ਪੱਥਰ ਚੋਂ ਬਾ ਲਿਆ ਸੀ ਰੱਬ ਇਹ ਤੁਹਾਡੇ ਯਕੀਨ ਤੇ ਆ ਜੇ ਮਾਨਸਾਹਬ ਦਾ ਯਕੀਨ ਉਹ ਤੇ ਟਿਕਿਆ ਆ ਤਾਂ ਉਹਦੇ ਲਈ ਹੋਰ ਰੱਬ ਹੈ ਜੇ ਮੇਰਾ ਤੇਰੇ ਪ੍ਰਤੀ ਟਿਕਿਆ ਆ ਤਾਂ ਤੇਰੇ ਮੇਰੇ ਲਈ ਤੂੰ ਆ ਜਿਹਦਾ ਲਈ ਨਹੀਂ ਹੈਗਾ ਪਰ ਮੈਂ ਕਹਿੰਦਾ ਕਿਸੇ ਦਾ ਮੁੱਦਾ ਕਿਸੇ ਦਾ ਧਾਰਮਿਕ ਭਾਵਨਾ ਜਿੱਥੇ ਉਹਦੀ ਭਾਵਨਾ ਜੁੜੀ ਹੈ ਨਾ ਉਹਦੇ ਬਾਰੇ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ ਸੋ ਇਹ ਜਿੱਦਾ ਜਿੱਥੇ ਜੇ ਬਣਿਆ ਹੋਇਆ ਹੈ ਪਰ ਕਿ ਉੱਪਰੋਂਗੇ ਇਦਾਂ ਹੀ ਹੁੰਦਾ ਪਰ ਪਤਾ ਤਾਂ ਨਹੀਂ ਕਿ ਅਸੀਂ ਕੌਣ ਸੀ ਇੰਨਾ ਕਿ ਪਤਾ ਕੀ ਉਹਦਾ ਨੁਕਸਾਨ ਇੰਨਾ ਮੈਂ ਮੈਨੂੰ ਨਹੀਂ ਪਤਾ ਸੀ ਉਹ ਜਦੋਂ ਵੀਡੀਓ ਆਇਆ ਨਾ ਵੀਡੀਓ ਜਦੋਂ ਆ ਗਿਆ ਤੇ ਮੈਂ ਮੇਰਾ ਪ੍ਰੋਗਰਾਮ ਸੀਗਾ ਥੇ ਫਰੋਜਪੁਰ ਉਹ ਵਾਰ-ਵਾਰ ਇਦਾਂ ਬਾਈ ਬਾਈ ਠੀਕ ਹੋ ਬਾਈ ਠੀਕ ਹੈ ਕੀ ਹੋ ਗਿਆ ਮੈਂ ਯਾਰ ਮੈਂ ਠੀਕ ਹਾਂ ਅਸੀਂ ਪ੍ਰੋਗਰਾਮ ਲਾਤਾ ਸਾਰਾ ਪ੍ਰੋਮ ਲਾਇਆ 3.5 ਘੰਟੇ ਮੈਂ ਗਿਆ ਉਥੇ ਉਹ ਦੋ ਬਾਦ ਉਹ ਇੰਨੇ ਖੁਸ਼ ਇੰਨੇ ਹੋਏ ਕਹਿੰਦੇ ਯਾਰ ਵੀ ਸਾਨੂੰ ਫਿਰ ਉਹਨੇ ਮੈਨੂੰ ਵੀਡੀਓ ਦਿਖਾਇਆ ਕਹਿੰਦੇ ਅਸੀਂ ਤੁਹਾਨੂੰ ਤਾਂ ਕਹੀ ਜਾਂਦੇ ਸੀ ਯਾਰ ਆ ਹੋ ਗਿਆ ਇਦਾਂ ਕਰਕੇ ਆਏ ਹੋਏ ਨੁਕਸਾਨ ਵੀ ਹੋਇਆ ਉਸ ਵੀਡੀਓ ਨੂੰ ਨਹੀਂ ਨੁਕਸਾਨ ਮਤਲਬ ਜਿਹੜੇ ਨੂੰ ਕਈ ਵਾਰੀ ਜ਼ਿਆਦਾ ਮਤਲਬ ਜਿਹੜੇ ਹਲਕੇ ਲੋਕ ਹੁੰਦੇ ਸੋਚ ਲੈਂਦੇ ਨੇ ਜਿਹੜੇ ਡੁੰਗਾਈ ਦਾ ਸੋਚਦੇ ਨੇ ਵੀ ਯਾਰ 20 ਵੀ 20 ਸਾਲ ਹੋ ਗਏ ਬੰਦੇ ਨੂੰ ਗਾਉਂਦੇ ਨੂੰ ਦਿੱਲੀ ਤੱਕ ਤਿੰਨ 3.5 ਘੰਟੇ ਗਾਉਂਦਾ ਵੀ ਜਿੰਨਾ ਕਾਉਂਦਾ ਹੁਣ ਅਸੀਂ ਕੋਈ ਬਹੁਤੇ ਤਾਨਸੈਣ ਗਰਾਰੀਆਂ ਵਾਲੇ ਤਾਂ ਹੈ ਨਹੀਂ ਸਾਡਾ ਅਸੀਂ ਐਂਟਰਟੇਨ ਮਤਲਬ ਸਟੇਜ ਤੇ ਮੇਰਾ ਫੋਕਸ ਹੁੰਦਾ ਮੇਨ ਵੀ ਸਟੇਜ ਨੂੰ ਕਿੱਦਾਂ ਕਾਮਯਾਬ ਕਰਨਾ ਹੈ ਕਿੱਦਾਂ ਰਿਸਪੈਕਟ ਨਾਲ ਜਾਇਦਾ ਕਿ ਅਗਲੇ ਨੂੰ ਜਿੱਤ ਜਾਈ ਦੀ ਹੈ ਜਿਹ ਤੋਂ 4 ਪੈਸੇ ਲਾਏ ਆ 10 ਰੁਪਏ ਲਏ ਆ 20 ਦਾ ਕੰਮ ਕਰਕੇ ਆਇਦਾ ਉਹ ਆਪਣਾ ਮੇਨ ਪੂਰਾ ਕਰਕੇ ਆਇਆ ਪਰ ਤੁਹਾਡੇ ਗਾਣੇ ਦਾ ਕਈਆਂ ਨੂੰ ਮਿਰਚਾ ਵੀ ਲੱਗ ਗਈ ਇਸ ਤੇ ਲੱਗਣੀਆਂ ਹਾਂ ਦੀ ਹਾਂ ਹਾਂ ਸ਼ਾਇਦ ਹੋ ਸਕਦਾ ਪਰ ਆਪਣੇ ਵੱਲੋਂ ਅਸੀਂ ਕੀਤਾ ਵੀ ਮਤਲਬ ਕਿਸੇ ਦਾ ਦਿਲ ਨਾ ਦਿਖਾਇਆ ਜਾਵੇ ਪਰ ਜਿਹੜੇ ਨੇ ਸਾਡਾ ਦਿਖਾਇਆ ਉਹ ਕਿਤਨਾ ਕਿਤ ਥੋੜਾ ਜਿਹਾ ਹਾਂਜੀ ਇਹਨਾਂ ਨੇ ਦਿਖਾਇਆ ਨਹੀਂ ਕਿ ਪਤਾ ਨਹੀਂ ਚੋ ਪਤਾ ਲੱਗ ਜਾਣਾ ਇਹ ਕਿੰਨੇ ਕਿੱਡਾ ਦੇ ਬੰਦੇ ਹੁੰਦਾ ਗੀਤ ਚ ਲੱਗ ਜਾਣਾ ਪਤਾ ਉਹਨੂੰ ਗਾਣੇ ਪਤਾ ਲੱਗ ਜਾਣਾ ਗਾਣਾ 9 ਨੂੰ ਆ ਰਿਹਾ 9 ਅਕਤੂਬਰ ਨੂੰ ਤੇ ਸਾਰੇ ਜਣੇ ਕਰਿਓ ਸਪੋਰਟ ਛੇ ਸ਼ੂਨ ਕਰਿਓ ਦਬ ਦਬ ਕੇ ਇਹ ਵੀ ਲੱਗਦਾ ਹੈ ਤੁਹਾਡੀ ਇੰਡਸਟਰੀ ਜੇ ਰੰਜਿਸ਼ ਵਧਦੀ ਜਾਂਦੀ ਰਹੀ ਆਪਾਂ ਤੇ ਰੰਜਿਸ਼ ਨਹੀਂ ਹੈ ਨਾ ਦਿਖਾਵੇ ਦਾ ਪਹਿਲਾਂ ਨਾਲੋਂ ਬਹੁਤ ਫਰਕ ਪਿਆ ਪਹਿਲਾਂ ਮੈਂ ਯਾਨੀ ਕਿ ਮੈਂ ਤਾਂ ਬਾਹ ਜੀ ਇਹ ਮੈਨੂੰ 20 ਸਾਲ ਹੋਏ ਨੇ ਪਰ ਮੇਰੇ ਮੇਰੀ ਲਾਈਫ ਦੇ ਵਿੱਚ ਵੀ ਅਸੀਂ ਜਿਵੇਂ ਕਿਤੇ ਪਹਿਲਾਂ ਪਤਾ ਨਹੀਂ ਹੁਣ ਕਲਾਕਾਰ ਇੰਨੀ ਕਲਾਕਾਰ ਮੈਂ ਕਹਿੰਦਾ ਉਹਨਾਂ ਕੋਈ ਬੰਦਾ ਕੋਈ ਜੇ ਜੌਬ ਤੇ ਲੱਗਿਆ ਹੋਵੇ ਰਿਟਾਇਰ ਹੋ ਜਾਂਦਾ ਹੈ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦਾ ਵਿਚਾਰ ਯਾਰ ਮੈਂ ਆ ਬਣ ਗਿਆ ਰਿਟਾਇਰ ਹੋ ਗਿਆ ਓਕੇ ਸੈਟੀਸਫਾਈ ਕਲਾਕਾਰ ਐਸੀ ਚੀਜ਼ ਰੱਬ ਨੇ ਪ੍ਰਮਾਤਮਾ ਨੇ ਘੜੀ ਹੋਈ ਹੈ ਬਣਾਈ ਹੋਈ ਹੈ ਉਹਨੂੰ ਐਂਡ ਤੱਕ ਉਹ ਕਰਦਾ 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 ਹੀ ਤੁਰ ਜਾਂਦਾ ਜੀ ਮੈਂ ਆ ਕਰਨਾ ਆ ਕਰਨਾ ਕਰਨਾ ਹੈ ਨਾ ਤੇ ਜੇ ਉਹ ਸੈਟੀਸਫਾਈ ਹੋ ਗਿਆ ਤਾਂ ਕਲਾਕਾਰ ਰੁਕ ਗਿਆ ਆਰਟ ਹੈ ਜਿਹੜਾ ਕ੍ਰੀਏਟੀਵਿਟੀ ਹੈ ਇਹ ਸੋਚਦੀ ਹੈ ਜਲਦੀ ਰਹਿੰਦੀ ਹੈ ਔਰ ਜਿੱਥੇ ਜੀ ਮੈਂ ਹੈਗਾ ਉਹ ਮੈਨੂੰ ਪਤਾ ਮੈਂ ਸ਼ੁਕਰ ਆ ਕਰਦਾ ਮੇਰੇ ਚਾਹਣ ਵਾਲਿਆਂ ਦਾ ਪਿਆਰ ਕਰਨ ਵਾਲਿਆਂ ਦਾ ਸੋ ਗੀਤ ਆ ਰਿਹਾ ਸਾਡਾ 9 ਅਕਤੂਬਰ ਨੂੰ ਟਾਈਟਲ ਹੈਗਾ ਦਾ ਰੀਸ ਜੱਟ ਦੀ ਸੋ ਗੀਤ ਅਲੱਗ ਕਨਸੈਪਟ ਦਾ ਗਾਣਾ ਔਰ ਜਿੰਨੀਆਂ ਕਿ ਕਿੱਥੇ ਜਾਂਦਾ ਹੈ ਕਿਵੇਂ ਜਾਂਦਾ ਹੈ ਕੌਣ ਕਿਤੇ ਲੱਗਦਾ ਕਿਦਾਂ ਕਰਦਾ ਇਹ ਤੁਹਾਨੂੰ ਗਾਣਾ ਦੇਖ ਕੇ 9 ਤਰੀਕ ਨੂੰ ਪਤਾ ਲੱਗੇ 9 ਅਕਤੂਬਰ ਪੰਜਾਬੀ ਮਾਂ ਬੋਲੀ ਦੀ ਪੰਜਾਬੀ ਮਾਂ ਬੋਲੀ ਸਾਡੀ ਮਾਂ ਬੋਲੀ ਹੈ ਸਦਾ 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 ਜੁੜੇ ਰਹੋ ਔਰ ਬੜੀਆਂ ਰਾਜਨੀਤਿਕ ਬੜੇ ਵੱਡੇ ਲੈਵਲ ਤੇ ਬੜਾ ਵੱਡਾ ਕਾਹਨ ਹੋ ਰਿਹਾ ਨਿਆਣਿਆਂ ਨੂੰ ਦੇਖਦੇ ਆ ਕਿ ਜਦੋਂ ਸਕੂਲਾਂ ਦੇ ਵਿੱਚ ਹਿੰਦੀ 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 ਅਸੀਂ ਨਹੀਂ ਕਹਿੰਦੇ ਵੀ ਹਿੰਦੀ ਮਾੜੀ ਆ ਪਰ ਸਾਡੀ ਅਸੀਂ ਪੰਜਾਬ ਚ ਰਹਿੰਦੇ ਆ ਸਾਡੀ ਪੰਜਾਬੀ ਮਾਂ ਬੋਲੀ ਆ ਤੇ ਇਹ ਸਰਕਾਰ ਨੂੰ ਵੀ ਚਾਹੀਦਾ ਕਿ ਇਹਦੇ ਤੇ ਖਾਸ ਤਰਕੇ ਧਿਆਨ ਬਹੁਤ ਜ਼ਿਆਦਾ ਦੇਣ ਦੀ ਜ਼ਰੂਰਤ ਹੈ ਕਿਉਂਕਿ ਨਿਆਣੇ ਮੈਂ ਸਕੂਲ ਤੇ ਮੇਰੇ ਬੱਚੇ ਪੜ੍ਹਦੇ ਨੇ ਤੇ ਉੱਥੇ ਮੇਰੀ ਬੇਟੀ ਨੇ ਜਦੋਂ ਘਰੇ ਆ ਕੇ ਕਿਹਾ ਕਹਿੰਦੀ ਵੀ ਪਾਪਾ ਮੈਂ ਨਹੀਂ ਉਹ ਕਰਦੀ ਕਿਉਂਕਿ ਅਸੀਂ 2 ਸਾਲ ਕੈਨੇਡਾ ਰਹੇ ਉੱਥੇ ਉਹ ਪ੍ਰੋਪਰ ਗੁਰਦੁਆਰੇ ਜਾਂਦੀ ਗੁਰਮਤੀਆਂ ਕਲਾਸਾਂ ਲਾਈਆਂ ਸਾਰਾ ਕੁਝ ਕਰਿਆ ਉਧਰ ਨੂੰ ਜੁੜੀ ਹੋਈ ਸੀ ਉਹਨੇ ਇੱਥੇ ਆ ਕੇ ਦੇਖਿਆ ਤੇ ਇੱਥੇ ਉਹ ਕਹਿੰਦੀ ਵੀ ਇੱਥੇ ਤਾਂ ਵੀ ਹਵਨ ਕਰਾਉਂਦੇ ਨੇ ਇਦਾਂ ਕਰਦੇ ਨੇ ਸਾਰੇ ਧਾਰਮਿਕੋ ਜਿਹੇ ਨੇ ਪਰ ਉਹਨੂੰ ਲੱਗਿਆ ਹੈਨਾ ਵੀ ਮੇਰਾ ਇਧਰਲੇ ਪਾਸੇ ਨੂੰ ਆ ਤਾਂ ਫਿਰ ਅਸੀਂ ਉਹਦਾ ਸਕੂਲ ਚੇਂਜ ਕੀਤਾ ਆਪਾਂ ਤੇ ਬਾਜੀ ਟੁੱਟ ਤੇ ਹਮਲਾ ਹੋਇਆ ਸੀਗਾ ਤੁਸੀਂ ਵਾਪਸ ਆ ਗਏ ਸੀਗੇ ਕੈਨੇਡਾ ਦੇ ਸੀ ਕੀ ਕਾਰਨ ਸੀਗਾ ਕੈਨੇਡਾ ਨਹੀਂ ਹਮਲਾ ਹਮਲਾ ਨਹੀਂ ਕੁਝ ਹੋਇਆ ਸੀਗਾ ਚੋਰੀ ਹੋਈ ਸੀ ਗੱਡੀ ਦੇ ਸ਼ੀਸ਼ੇ ਤੋੜ ਗਏ ਸੀਗੇ ਤੇ ਉਹਦੇ ਕਰਕੇ ਇਹ ਗਾਣਾ ਉਦੋਂ ਬਣਿਆ ਹਾਂ ਮਤਲਬ ਉਦੋਂ ਜਦੋਂ ਅਫਵਾਹਾਂ ਵੀ ਉਡੀਆਂ ਸੀਗੇ ਕੋਈ ਕਹਿੰਦਾ ਸੀ ਅਟੈਕ ਹੋ ਗਿਆ ਕੋਈ ਕਹਿੰਦਾ ਸੀਗਾ ਵੀ ਕੋਈ ਕਿਸ਼ਤ ਨਹੀਂ ਭਰੀ ਗਈ ਕੋਈ ਕਹਿੰਦਾ ਸੀ ਇਹ ਤਾਂ ਕੰਮ ਨਹੀਂ ਹੋਇਆ ਕੈਨੇਡਾ ਤੋਂ ਵਾਪਸ ਤਾਂ ਆ ਗਿਆ ਤੋ ਉਪਨੀਏ ਗੱਲਾਂ ਬਾਤਾਂ ਰੇਡੀਓ ਸਾਰਾ ਕਸ਼ਮੀਰੀਆ ਇੱਥੇ ਬਹੁਤ ਫੈਲਿਆ ਤੇ ਉਦੋਂ ਇਹ ਗੱਲ ਬਣੀ ਸੀ ਵੀ ਨਿਕਲੀ ਤੁਸੀਂ ਵੀ ਇਹਦੇ ਚ ਥਾਪੀ ਦਾ ਜ਼ਿਕਰ ਕੀਤਾ ਮਾਨਸੇਰੇ ਸਾਰੇ ਕਲਾਕਾਰ ਹੁਣ ਸਿੱਧੂ ਵਾਲੇ ਪਾਸੇ ਵਾੜਾ ਹੋਏ ਲੱਗਦਾ ਤੁਸੀਂ ਵੀ ਮਾਈਲੇਜ ਲੈਣਾ ਚਾਹੁੰਦੇ ਹੋ ਸਿੰਧੀ ਦੀ ਥਾਪੀ ਦਾ ਜ਼ਿਕਰ ਕਰਕੇ ਜਾਂ ਥਾਪੀ ਸਭ ਨੂੰ ਪਤਾ ਹੀ ਹੈ ਸਿੱਧੂ ਦਾ ਨਾਮ ਚੱਲਦਾ ਨਹੀਂ ਨੋ ਡਾਊਟ ਸਿੱਧੂ ਦੇ ਨਾਲ ਥਾਪੀ ਜੁੜੀ ਹੋਈ ਹੈ ਔਰ ਪ੍ਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ ਪਰ ਮੇਰਾ ਜਿਹੜਾ ਰਿਆ ਵੀ ਆਪਾਂ ਫਾਇਦਾ ਚੱਕਣ ਵਾਲਾ ਸ਼ੁਰੂ ਤੋਂ ਲੈ ਕੇ ਸਾਡੇ ਸਾਡੀ ਹਾਲਾਂਕਿ ਭਾਈ ਸਾਰੇ ਨੇ ਬੜਾ ਚੱਕਿਆ ਵੀ ਮੈਂ ਅੱਜ ਤੱਕ ਮੈਂ ਰਿਸਪੈਕਟ ਕਰਦਾ ਫੈਨ ਆ ਉਹਦਾ ਸਾਰਾ ਕੁਝ ਮੈਂ ਉਹ ਕਰਦਾ ਆਪਾਂ ਪਰ ਕਦੇ ਵੀ ਮੈਨੂੰ ਇਦਾਂ ਦਾ ਨਹੀਂ ਹੋਇਆ ਕਿ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ ਕਈ ਵਾਰੀ ਦਿਲ 'ਚ ਫੀਲਿੰਗ ਵੀ ਹੁੰਦੀ ਆ ਯਾਰ ਵੀ ਆਹ ਕਰਿਆ ਸੀ ਜਿੱਦਾਂ ਹੋਣਾ ਚਾਹੀਦਾ ਪਰ ਫਿਰ ਸੋਚ ਕੇ ਆਉਂਦਾ ਵੀ ਕੋਈ ਸਵਾਲ ਆਉਣਗੇ ਯਾਰ ਕਿਉਂ ਕੀਤਾ ਔਰ ਇਹ ਇਹ ਸੁਭਾਵਿਕ ਗੱਲ ਸੀ ਹੈਨਾ ਜਿਹੜੀ ਬਣੀ ਸੀ ਕਿ ਇਹ ਖੇੜ ਦੇ ਖੁੰਡ ਪ੍ਰਾਣਾ ਜਿਹੜੇ ਮਾਰ ਪੱਟਾਂ ਤੇ ਥਾਪੀ ਆ ਤੇ ਪਰ ਪ੍ਰਭਾਵ ਇਹਦਾ ਇੰਨਾ ਮੇਰਾ ਨਿਆਣਾ 4 ਸਾਲ ਦਾ ਤੇ ਜਦੋਂ ਉਹ ਥਾਪਿਆ ਆ ਲੈਂਡ ਸੁਣੀ ਤੇ ਉਹ ਕਹਿੰਦਾ ਵੀ ਮੂਸੇ ਵਾਲਾ ਮਤਲਬ ਮੈਂ ਮੰਨਦਾ ਵੀ ਇਹ ਗੱਲ ਉੱਤਰ ਨੂੰ ਜਾਂਦੀ ਹੈ ਪਰ ਇਸ ਉਹਨਾਂ ਨਾਲ ਇਸ ਗਾਣੇ ਦਾ ਕੋਈ ਕੱਲ ਕਹਿਗਾ ਕਿ ਨਹੀਂ ਹੈਗਾ ਸਿੱਧੂ ਦੇ ਪੰਜਾਬ ਤੋਂ ਬਾਅਦ ਤੁਹਾਡਾ ਮਾਨਸਾ ਜਦੋਂ ਤੁਸੀਂ ਆਏ ਉਹ ਤਾਂ ਬਹੁਤ ਘੱਟ ਉੱਥੇ ਕਲਾਕਾਰ ਹੁੰਦੇ ਸੀ ਹੁਣ ਤਾਂ ਮਿਊਜ਼ਿਕ ਦਾ ਹੱਬ ਬਣ ਚੁੱਕੀ ਹੈ ਕਿਉਂਕਿ ਬਹੁਤ ਸਾਰੇ ਕਲਾਕਾਰ ਉੱਥੇ ਮੱਥਾ ਟੇਕ ਕੇ ਆਉਂਦੇ ਆ ਕੋਈ ਤਸਵੀਰ ਲੈ ਕੇ ਆਉਂਦੇ ਆ ਕੋਈ ਕੋਈ ਸ਼ੱਕ ਨਹੀਂ ਬਹੁਤ ਵੱਡਾ ਨਾਮ ਉਹਨੇ ਰੌਸ਼ਨ ਕੀਤਾ ਹੈ ਸਾਡੇ ਜ਼ਿਲ੍ਹੇ ਦਾ ਜ਼ਿਲ੍ਹੇ ਦਾ ਨਹੀਂ ਪੂਰੇ ਪੰਜਾਬ ਦਾ ਹੀ ਔਰ ਵਧੀਆ ਔਰ ਛੋਟੀ ਉਮਰ ਦੇ ਵਿੱਚ ਇੰਨੀ ਤਰੱਕੀ ਕੀਤੀ ਵਧੀਆ ਗੱਲ ਹੈ ਚੰਗੀ ਗੱਲ ਹੈ ਬੀਬੀ ਵਾਲਾ ਗਾਣਾ ਜ਼ਰੂਰ ਤੁਸੀਂ ਮੈਨੂੰ ਸੁਣਾਓ ਸਤਿਕਾਰ ਬਜ਼ੁਰਗਾਂ ਦਾ ਪੈਰਾਂ ਨੂੰ ਹੱਥ ਲਾ ਕੇ ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਜੱਸੀ ਨੂੰ ਬੁਲਾ ਲਓ ਮੈਨੂੰ ਕੱਲੇ ਨੂੰ ਪੁੱਛੀਏ ਨੇ ਫਿਰ ਇਹਨੇ ਕਹਿਣਾ ਕਰ ਬੋਲਿਆ ਹੈਨਾ ਹੈ ਹੈਂ ਗੁੱਸਾ ਨਹੀਂ ਜਿਹੜਾ ਕਿ ਕੋਈ ਮੈਨੂੰ ਨਾਲ ਮਿਠਾ ਲੈਂਦੇ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ ਤੁਸੀਂ ਪੁੱਛਦੇ ਨਹੀਂ ਮੈਨੂੰ ਸਵਾਲ ਪੁੱਛੀ ਜਾਂਦੇ ਮੈਨੂੰ ਮੜੀ ਜੀ ਬ੍ਰੇਕ ਦਿਓ ਇਧਰ ਨੂੰ ਆ ਜਾਓ ਹਾਂ ਪਿੰਡ ਤੇਰੇ ਜਦ ਮੈਂ ਜਾਵਾਂ ਪਿੰਡ ਤੇਰੇ ਬੁਹੀਵਲ ਪੱਜੀ ਆਉਂਦੀ ਆ ਤੇਰੀ ਬੇਬੇ ਲਬੜੀ ਤੇ ਬੜੀ ਜੀ ਮੈਨੂੰ ਗਾਲੇ ਨਾਲ ਲਾਉਂਦੀ ਆ ਤੇਰੀ ਬੇਬੇ ਲਬੜੀ ਤੇ ਬੜੀ ਜੀ ਮੈਨੂੰ ਗਾਲੇ ਨਾਲ ਲਾਉਂਦੀ ਆ ਉਹ ਪੈਰਾਂ ਨੂੰ ਹੱਥ ਲਾ ਕੇ 니 ਹੱਥ ਪੈਰਾਂ ਨੂੰ ਲਾ ਕੇ ਕਰ ਸਤਕਾਰ ਬਜ਼ੁਰਗਾਂ ਦਾ ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ ਠੀਕ ਹੈ ਠੀਕ ਹੈ ਅਵਾ ਠੀਕ ਹੈ